ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਹੈ ਮੇਰੀ ਇੱਕ ਨਵੀਂ ਵੀਡੀਓ 'ਚ। ਅੱਜ ਆਪਾਂ ਆਏ ਹਾਂ ਪਿੰਡ ਚੱਕ ਰਮਾਣੇ, ਪੀਲੀ ਬੰਗਾ ਏਰੀਏ 'ਚ। ਬਾਈਆਂ ਕੋਲੇ HARSHA T-25 tractor ਖੜਾ। ਨਾਲੇ ਆਪਾਂ ਜਾਣਨਾ ਟਰੈਕਟਰ ਬਾਰੇ, ਨਾਲੇ ਆਪਾਂ ਕਰਨੀ ਆ ਬਾਈ ਹੋਰਾਂ ਨਾਲ ਗੱਲਾਂ ਬਾਤਾਂ। ਜੇ ਆਪਾਂ ਗੱਲ ਕਰੀਏ ਹਰਸ਼ੇ T25 ਦੀ, ਤਾਂ ਇੱਕ ਰਸ਼ੀਅਨ ਕੰਪਨੀ ਦਾ ਬਣਾਇਆ ਹੋਇਆ ਟਰੈਕਟਰ ਹੈ। ਜਿਹੜੀ ਟੈਕਨੋਲੋਜੀ ਹੁਣ ਵਾਲੇ ਟਰੈਕਟਰਾਂ 'ਚ ਆ ਰਹੀ ਹੈ, ਉਹ ਟੈਕਨੋਲੋਜੀ ਉਹਨਾਂ ਟਾਈਮਾਂ 'ਚ ਹਰਸ਼ੇ ਟਰੈਕਟਰ 'ਚ ਰਸ਼ੀਅਨ ਕੰਪਨੀ ਨੇ ਦਿੱਤੀ। ਆਜੋ ਆਪਾਂ ਜਾਣਦੇ ਹਾਂ ਟਰੈਕਟਰ ਬਾਰੇ, ਕਰਦੇ ਹਾਂ ਬਾਈ ਹੋਰਾਂ ਨਾਲ ਗੱਲਾਂ ਬਾਤਾਂ। ਆਜੋ ਜੀ, ਕਰਦੇ ਹਾਂ ਬਾਈ ਜੀ ਹੋਰਾਂ ਨਾਲ ਗੱਲਾਂ ਬਾਤਾਂ। ਬਾਈ ਜੀ, ਪਹਿਲਾਂ ਆਪਣਾ ਨਾਮ ਦੱਸ ਦਿਓ।
ਸਤਿ ਸ੍ਰੀ ਅਕਾਲ ਬਾਈ ਜੀ, ਮੇਰਾ ਨਾਮ ਜਬਰ ਜੰਗ ਹੈ ਜੀ, ਰਮਾਣਾ ਚੱਕ ਹੈ ਜੀ।
ਠੀਕ ਹੈ ਜੀ। ਬਾਈ ਜੀ, ਆਪਣਾ ਟਰੈਕਟਰ ਕੀ ਮਾਡਲ ਹੈ ਜੀ?
74 ਮਾਡਲ ਹੈ ਜੀ।
74 ਮਾਡਲ ਹੈ ਜੀ। ਉਦੋਂ ਨਵਾਂ ਲਿਆ ਸੀ ਬਾਈ ਜੀ?
ਹਾਂਜੀ, ਸਾਡੇ ਦਾਦਾ ਜੀ ਨੇ ਲਿਆ ਸੀ।
ਠੀਕ ਹੈ ਜੀ।
ਨਵਾਂ ਲਿਆ ਸੀ।
ਤੁਹਾਡੇ ਦਾਦਾ ਜੀ ਉਹਨਾਂ ਟਾਈਮਾਂ 'ਚ ਮਾਸਟਰ ਸੀਗੇ?
ਹਾਂਜੀ, ਟੀਚਰ ਸੀ।
ਠੀਕ ਹੈ ਜੀ। ਤੇ ਉਦੋਂ ਇਹ ਕਿੰਨੇ ਦਾ ਆਇਆ ਸੀਗਾ ਜੀ?
ਇਹ ਜੀ 30,000 ਦਾ ਹੈ ਜੀ।
ਠੀਕ ਹੈ ਜੀ। ਠੀਕ ਹੈ।
ਉਹਨਾਂ ਦੇ ਦੱਸਣ ਦੀ ਬਜਾਏ ਨਾਲ ਆਇਆ ਜੀ, 30,000 ਦਾ ਆਇਆ ਜੀ।
ਠੀਕ ਹੈ। ਉੱਥੇ ਹਬੋਰੋਂ ਲਿਆ ਸੀ ਤੁਸੀਂ ਇਹ ਟਰੈਕਟਰ?
ਹਾਂਜੀ, ਹਬੋਰ ਸ਼ਹਿਰ ਤੋਂ ਹੈ।
ਤੇ ਉੱਥੇ ਏਜੰਸੀ ਸੀਗੀ ਜੀ ਇਸ ਟਰੈਕਟਰ ਦੀ?
ਹਾਂਜੀ, ਉਦੋਂ ਸੀਗੀ ਜੀ।
ਤੇ ਉਦੋਂ ਫਿਰ ਜਦੋਂ ਕੰਮ ਕੁੰਮ ਦੀ ਸਰਵਿਸ ਸਰਵਿਸ ਕਰਾਉਣੀ ਪੈਂਦੀ ਸੀ, ਉਦੋਂ ਕਿੱਥੇ ਜਾਣਾ ਪੈਂਦਾ ਸੀਗਾ?
ਉਹ ਦੇਖੋ, ਉਹ ਦੱਸਦੇ ਹੁੰਦੇ ਸੀ ਕਿ ਹਬੋਰ ਤੋਂ ਸਪੈਸ਼ਲ ਮਿਸਤਰੀ ਆਉਂਦਾ ਘਰੇ ਸਰਵਿਸ ਕਰਨ ਸੀ।
ਠੀਕ ਹੈ ਜੀ। 1900 ਜਿਵੇਂ 74 ਚ ਟਰੈਕਟਰ ਲਿਆ, ਉਦੋਂ ਤਾਂ ਬਹੁਤ ਘੱਟ ਟਰੈਕਟਰ ਹੁੰਦੇ ਹੋਣਗੇ ਬਾਈ ਜੀ।
ਪਤਾ ਨਹੀਂ ਜੀ, ਉਦੋਂ ਤਾਂ ਫਿਰ ਆਪਾਂ ਨੂੰ ਉਹਦੇ ਬਾਰੇ ਕੋਈ।
ਹਾਂਜੀ ਹਾਂਜੀ, ਜਿਵੇਂ ਦੱਸਦੇ ਹੋਣਗੇ ਬਜ਼ੁਰਗ।
ਹਾਂਜੀ, ਨਹੀਂ ਜੀ, ਫਿਰ ਉਹ ਪਤਾ ਨਹੀਂ ਇਹਨਾਂ ਜੀ ਆਪਾਂ ਨੂੰ।
ਨਹੀਂ, ਠੀਕ ਹੈ ਜੀ, ਠੀਕ ਹੈ।
ਹਾਂ
ਤੇ ਜਿਵੇਂ ਮੰਨ ਕੇ ਚੱਲੋ ਹੁਣ ਤੁਸੀਂ ਇਹਦਾ ਸਮਾਨ ਸਮੂਨ ਮਿਲ ਜਾਂਦਾ ਜੀ ਤੁਹਾਨੂੰ?
ਹਾਂਜੀ, ਸਮਾਨ ਮਿਲਦਾ।
ਕਿੱਥੋਂ ਮਿਲਦਾ ਜੀ ਸਮਾਨ ਇਹਦਾ?
ਮੋਗੇ ਤੋਂ ਮਿਲਦਾ।
ਹੁਣ ਇਹ ਚੱਲਦੀ ਹਾਲਤ ਦੇ ਟਰੈਕਟਰ ਆ, ਪੂਰਾ ਸਾਂਭ ਕੇ ਰੱਖਿਆ ਬਾਈ ਟਰੈਕਟਰ, ਸਾਰ ਸੰਭਾਲ ਪੂਰੀ ਕਰਦੇ ਹੋ।
ਹਾਂਜੀ ਹਾਂਜੀ
ਠੀਕ ਹੈ। ਮੋਗੇ ਤੋਂ ਜਾ ਕੇ ਫਿਰ ਇਹਦਾ ਸਮਾਨ ਲੈ ਕੇ ਆਉਣੇ ਹੋ।
ਹਾਂਜੀ, ਉੱਥੋਂ ਦੇ।
ਤੇ ਇੰਜਣ ਇਹਦਾ ਕਿੰਨੇ ਵਾਰੀ ਹੋ ਗਿਆ ਬਾਈ?
ਇੰਜਨ ਇਹਦਾ ਜੀ ਤਿੰਨ ਵਾਰੀ ਬੋਰ ਹੋਇਆ ਜੀ।
ਤਿੰਨ ਵਾਰੀ ਬੋਰ। ਕਿੱਥੋਂ ਕਰਾਇਆ ਜੀ?
ਹਾਂਜੀ, ਇਹ ਹਨੂੰਮਾਨਗੜ੍ਹੋਂ ਕਰਾਇਆ ਜੀ।
ਆਪਣੇ ਮਿਸਤਰੀ ਹੈਗੇ ਜੀ ਹਨੂੰਮਾਨਗੜ੍ਹ ਇੱਥੇ?
ਹਾਂਜੀ, ਹਨੂੰਮਾਨਗੜ੍ਹ ਮਿਸਤਰੀ ਹੈਗੇ ਜੀ।
ਵੀ ਸਮਾਨ ਸਮੂਨ ਲੋੜ ਹੁੰਦੀ ਹੈ, ਤੁਸੀਂ ਮੋਗੇ ਤੋਂ ਲੈ ਆਉਣੇ ਹੋ।
ਮੋਗੇ ਤੋਂ ਲਿਆਉਂਦੇ।
ਠੀਕ ਹੈ ਜੀ। ਹੋਰ ਸਾਨੂੰ ਕੁਝ ਦੱਸੋ ਇਹ ਟਰੈਕਟਰ ਦੀਆਂ ਖਾਸੀਅਤਾਂ ਬਾਰੇ ਸਾਨੂੰ ਕੁਝ ਦੱਸੋ।
ਠੀਕ ਹੈ, ਵਧੀਆ ਟਰੈਕਟਰ ਹੈ, ਡੀਜ਼ਲ ਦੀ ਖਰਚਾ ਘੱਟ ਹੈ ਜੀ, 25 ਹਾਰਸ ਪਾਵਰ ਟਰੈਕਟਰ ਹੈ ਜੀ।
ਹਾਂਜੀ, ਡੀਜ਼ਲ ਦਾ ਖਰਚਾ ਬਹੁਤ ਘੱਟ ਹੈ।
ਤੇ ਹਾਂਜੀ ਹਾਂਜੀ।
ਤੇ ਜਿਵੇਂ ਨਵੇਂ ਨਵੇਂ ਸੰਦ ਆਉਂਦੇ ਆ ਜੀ, ਸਾਰੇ ਨਵੇਂ ਨਵੇਂ ਸੰਦ ਖਿੱਚਦਾ ਜਾਂ ਨਹੀਂ ਖਿੱਚਦਾ ਜੀ?
ਇਹ ਜੀ ਇਹਦੀ ਮੰਨ ਲਓ 25 ਹਾਰਸ ਪਾਵਰ ਹੈ ਜੀ, ਇਹ 7 ਮੰਨ ਲਓ ਕਲਟੀਵੇਟਰ ਖਿੱਚਦਾ ਜੀ।
ਠੀਕ ਹੈ ਜੀ,
ਇਹਦੇ ਪਹਿਲਾਂ ਕੰਪਨੀ ਦੇ ਨਾਲ ਜੀ ਸਪਰਿੰਗਾਂ ਵਾਲੇ ਆਏ ਸੀ ਹਲ।
ਠੀਕ ਹੈ ਜੀ, ਠੀਕ ਹੈ।
ਮੰਨ ਲਓ ਸਪਰਿੰਗ ਲੱਗੇ ਸੀ ਜੀ ਤੇ 7 ਹਲ ਸੀ ਜੀ।
ਹਾਂਜੀ।
ਤੇ
ਤੇ ਹੁਣ ਤੁਸੀਂ ਸਾਨੂੰ ਜੀ ਆਹ ਲੀਵਰ, ਤਿੰਨ ਲੀਵਰ ਦੇ ਰੱਖਿਆ ਗੇਅਰ ਵਾਲੇ, ਇਹਦੇ ਬਾਰੇ ਦੱਸੋ ਜੀ, ਆਹ ਤਿੰਨ ਲੀਵਰ ਕਿਵੇਂ ਆ ਜੀ?
ਇਹ ਤਾਂ ਜੀ ਉਹ ਟਰੈਲੀ ਵਾਸਤੇ ਹੈ ਜੀ, ਮੰਨ ਲਓ ਟਰੈਲੀ
ਆਹ ਨੇੜੇ ਲੈ ਆ ਲੱਖੂ ਕੈਮਰਾ, ਖੜ ਇੱਕ ਨੇੜੇ ਲੈ ਕੇ ਦਿਖਾ ਪਹਿਲਾਂ ਬਾਈ ਨੂੰ। ਹਾਂ, ਹੁਣ ਦੱਸੋ ਬਾਈ।
ਇਹ ਤਾਂ ਜੀ ਟਰੈਲੀ ਵਾਸਤੇ ਹੈ, ਮੰਨ ਲਓ ਟਰੈਲੀ ਖਾਲੀ ਕਰਨ ਵਾਸਤੇ।
ਠੀਕ ਹੈ ਜੀ। ਹਾਂਜੀ, ਆਹ ਲੀਵਰ, ਆਹ ਲਿਫਟ ਇੱਥੇ, ਆਹ ਲਿਫਟ ਵਾਲਾ ਕੰਮ ਕਰਦੇ ਆ ਜੀ।
ਹਾਂਜੀ ਹਾਂ, ਇਹ ਲਿਫਟ ਹੈ ਜੀ। ਹਾਂਜੀ, ਇਹ ਤਾਂਹ ਠਾਂ ਕਰਦਾ ਜੀ, ਇਹ ਦੋਨੇ ਪਾਸੇ ਕੰਮ ਕਰੂ ਜੀ, ਉਨੀ ਥੱਲੇ ਉਨੀ ਤਾਂਹ ਜੀ।
ਠੀਕ ਹੈ ਜੀ, ਠੀਕ ਹੈ। ਤੇ ਆਹ ਜਿਹੜੇ ਲੀਵਰ ਹੈ ਜੀ, ਤੇ ਉਹ ਪਰਲਾ ਲੀਵਰ ਜੀ?
ਇਹ ਹਾਈ ਲੋ ਹੈ ਜੀ, ਇਹ ਹਾਈ ਲੋ ਹੈ ਜੀ। ਹਾਂਜੀ, ਉਹ ਪਹਿਲੇ ਚ ਮੰਨ ਲਓ 1 ਤੋਂ 4 ਨੰਬਰ ਗੇਅਰ ਲੱਗਦੇ ਆ।
ਠੀਕ ਹੈ ਜੀ, ਚਾਰ ਗੇਅਰ ਹੈ ਜੀ ਇਹਦੇ।
ਪਹਿਲਾ 4 ਗੇਅਰ ਹੈ, ਪਹਿਲਾ, ਦੂਜਾ, ਤੀਜਾ, ਚੌਥਾ ਜੀ। ਤੇ ਇਹ ਜੀ ਬੈਕ ਪਹਿਲੇ ਚ ਵੀ ਹੋਊਗਾ, ਦੂਜੇ ਚ ਵੀ ਹੋਊ, ਚੌਥੇ ਚ ਬੈਕ।
ਠੀਕ ਹੈ ਜੀ, ਠੀਕ।
ਬੈਕ ਸਾਰੇ ਗੇਅਰਾਂ ਚ ਹੁੰਦਾ।
ਤੇ ਟੈਂਕੀ ਇਹਦੀ ਅੱਗੇ ਹੈ ਜੀ, 55 ਲੀਟਰ ਦੀ।
ਹਾਂਜੀ, 55 ਲੀਟਰ ਦੀ ਟੈਂਕੀ।
ਸ਼ੋਅ ਚੱਕ ਕੇ ਟੈਂਕੀ ਤੇਲ ਪਾਉਣਾ ਪੈਂਦਾ ਜੀ।
ਹਾਂਜੀ, ਤੇਲ ਪਾਉਣਾ ਪੈਂਦਾ।
ਚੱਕਿਓ ਜੀ ਸ਼ੋਅ ਥੋੜੀ ਜੀ, ਦਿਖਾਇਓ ਜੀ।
ਲੱਖੂ ਬਾਈ, ਦਿਖਾਈ ਟੈਂਕੀ।
ਇਹ ਟੈਂਕੀ ਹੈ 55 ਲੀਟਰ ਦੀ।
ਹੁਣ ਤੁਸੀਂ ਆਹ ਟਰੈਕਟਰ ਨੂੰ ਕੀ ਯੂਜ਼ ਚ ਲੈ ਰਹੇ ਹੋ ਜੀ ਕੰਮ? ਜਿਵੇਂ ਟਰੈਕਟਰ ਤੁਹਾਡੇ ਕੋਲੇ ਤਿੰਨ ਚਾਰ ਹੋਰ ਹੈ, ਤੁਸੀਂ ਇਹਨੂੰ ਕੀ ਕੰਮ 'ਚ ਜ਼ਿਆਦਾ ਯੂਜ਼ ਕਰਦੇ ਹੋ ਇਸ ਟਰੈਕਟਰ ਨੂੰ?
ਇਹਨੂੰ ਜੀ ਹੁਣ ਸਪਰੇਅ ਟੈਂਕੀ ਲਾ ਲਾਂਗੇ ਜੀ।
ਹਾਂਜੀ, ਜਿਵੇਂ ਆਪਾਂ ਨਰਮੇ ਨੁਰਮੇ ਸਪਰੇਅ ਅੰਦਰ ਵੜ ਕੇ ਟਰੈਕਟਰ ਨੂੰ ਕਰਦੇ ਹਾਂ, ਬੂਟਿਆਂ ਬਾਟਿਆਂ ਦਾ ਨੁਕਸਾਨ ਘੱਟ ਕਰਦਾ।
ਤੇ ਹਾਂਜੀ, ਅੰਦਰ ਵੜ ਕੇ ਹਾਂਜੀ ਕਰੀਏ। ਹਾਂਜੀ, ਉੱਚਾ ਨੇ ਥੱਲੋਂ ਬਣਾਵਟ ਜੀ, ਆਮ ਟਰੈਕਟਰ ਨਾਲੋਂ ਉੱਚਾ ਜੀ।
ਹਾਂਜੀ, ਠੀਕ ਹੈ ਜੀ। ਇੱਕ ਇਹਦੀ ਲਿਫਟ ਬਾਰੇ ਤੁਸੀਂ ਦੱਸੋ ਵੀ ਉਹਨਾਂ ਟਾਈਮਾਂ 'ਚ ਉਹਨਾਂ ਅੱਜ ਦੀ ਟੈਕਨੋਲੋਜੀ ਦੀ ਲਿਫਟ ਦਿੱਤੀ ਗਈ ਸੀ। ਇਹ ਕੀ ਕਹਿੰਦੇ ਸੀਗੇ, ਉੱਤੇ ਥੱਲੇ ਦੋ ਤਰ੍ਹਾਂ ਕੰਮ ਕਰਦੀ ਹੈ ਜੀ ਇਹ,
ਇਹ ਦੋਨੇ ਪਾਸੇ ਕੰਮ, ਹਾਂਜੀ ਦੋਨੇ ਪਾਸੇ ਕੰਮ ਕਰਦੀ ਹੈ।
ਮਤਲਬ ਦੋਨੇ ਪਾਸੇ ਕਿਵੇਂ, ਤੁਸੀਂ ਦੱਸੋ ਥੋੜਾ ਜਿਹਾ।
ਇਹ ਥੱਲੇ, ਇਹ ਉਹਨਾਂ ਮੰਨ ਲਓ ਥੱਲੇ ਨੂੰ ਦਬਾਅ ਮਾਰੂ ਜੀ, ਜਿਵੇਂ ਆਪਾਂ ਮੰਨ ਲਓ ਪੱਕੇ ਥਾਂ ਲਾਉਣਾ, ਟਾਇਰ ਸਲਿੱਪ ਕਰ ਜਾਣਗੇ ਜੀ ਹਲਾਂ ਤੇ, ਟਾਇਰ ਘੁੰਮਣ ਲੱਗ ਜਾਣਗੇ ਜੀ ਬਸ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਉਹ ਮਤਲਬ ਜੈਕ ਵਾਲਾ ਕੰਮ ਕਰ ਦਿੰਦੀ ਹੈ, ਜਿਵੇਂ JCB 'ਚ ਜੈਕ ਲੱਗਦਾ, ਜੈਕ ਲੱਗ ਕੇ ਤਾਂ ਹੋ ਜਾਂਦਾ, ਉਹ ਕੰਮ ਕਰ ਦਿੰਦੀ ਹੈ, ਥੱਲੇ ਵੀ ਤੇ ਉੱਤੇ ਵੀ ਜਾਂਦੇ ਆ।
ਹਾਂਜੀ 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 ਹਾਂਜੀ, ਤਾਂ ਹੋ ਜਾਂਦਾ। ਹਾਂਜੀ ਹਾਂਜੀ, ਉੱਤੇ ਵੀ ਦੋਨੇ ਪਾਸੇ ਜੀ।
ਠੀਕ ਹੈ ਜੀ, ਠੀਕ ਹੈ। ਥੱਲੇ ਕਿੰਨੀ ਕੁ ਜਾ ਵੜਦੀ ਹੈ? ਪੂਰੀ ਜਾ ਵੜਦੀ ਹੈ ਜੀ ਇਹ?
ਮੰਨ ਲਓ ਜਿੰਨੀ ਆਪਾਂ ਕਲਟੀਵੇਟਰ ਲਾਉਣੇ ਆ, ਜਿੰਨੀ ਇਹਦੀ ਪਾਵਰ ਹੈ ਖਿੱਚਣ ਦੀ ਜੀ, ਉਦੋਂ ਜੇ ਥੱਲੇ ਜਾ ਵੜੇ ਤਾਂ ਉਦੋਂ ਬਾਅਦ ਟਾਇਰ ਸਲਿੱਪ ਹੋ ਜਾਂਦੇ ਜੀ।
ਉਨੇ ਉਨੇ। ਠੀਕ ਹੈ ਜੀ। ਤੇ ਟਾਇਰ ਆ ਕੀ ਨੰਬਰ ਹੈ ਜੀ ਇਹਦੇ?
ਇਹ ਟਾਇਰ ਹੈਗੇ 12 ਜੀ, 12 4 28।
ਠੀਕ ਹੈ ਜੀ, ਠੀਕ ਹੈ। ਹੋਰ ਜੀ, ਹੋਰ ਕੋਈ ਖਾਸੀਅਤ ਇਸ ਟਰੈਕਟਰ ਬਾਰੇ? ਤੁਹਾਨੂੰ ਇੰਨਾ ਟਾਈਮ ਹੋ ਗਿਆ ਚਲਾਉਂਦੇ ਨੂੰ।
ਠੀਕ ਹੈ, ਵਧੀਆ ਜੀ। ਸਾਡੇ ਦਾਦੇ ਹੋਰੇ ਦੋ ਭਰਾ ਸੀ ਜੀ, ਤੇ ਦੋਨੇ ਘਰ ਵਾਹੀ ਕਰਦੇ ਸੀ ਰਲ ਕੇ ਜੀ।
ਹਾਂਜੀ, ਠੀਕ ਹੈ ਜੀ।
100 ਕਿੱਲੇ ਦੀ ਵਾਹੀ ਸੀ ਜੀ ਕੁਛ।
ਉਹਨਾਂ ਟਾਈਮਾਂ 100 ਕਿੱਲੇ ਦੀ ਬਾਈ ਇਕੱਲਾ ਟਰੈਕਟਰ ਕਰਦਾ।
ਹਾਂਜੀ ਹਾਂਜੀ ਹਾਂਜੀ, ਤੇ ਕੁਛ ਠੇਕੇ ਵਾਹ ਲੈਂਦੇ ਸੀ, ਕੁਛ ਆਪਦੀ ਸੀ ਜੀ, ਦੋ ਘਰਾਂ ਦੀ ਵਾਹੀ ਸੀ ਜੀ।
ਠੀਕ ਹੈ ਜੀ। ਕੋਈ ਵੇਚਣ ਵੂਚਣ ਦਾ ਇਰਾਦਾ ਹੈਗਾ ਜੀ ਇਹਨੂੰ?
ਨਹੀਂ ਜੀ, ਵੇਚਦੇ ਨਹੀਂ।
ਜਿਵੇਂ ਆਪਣੇ ਬਾਪੂ ਜੀ ਦੱਸ ਰਹੇ ਸੀਗੇ ਵੀ ਜੇ ਕਿਸੇ ਕੋਲੇ ਕੋਈ ਹਰਸ਼ਾ ਟਰੈਕਟਰ ਹੋਰ ਖੜਾ ਹੋਵੇ ਤਾਂ ਇਹ ਬਾਈ ਜੀ ਹੋਰੀ ਹੋਰ ਵੀ ਹਰਸ਼ਾ ਟਰੈਕਟਰ ਲੈਣ ਦੇ ਚਾਹਵਾਨ ਹੈ। ਜੇ ਕਿਸੇ ਕੋਲੇ ਹਰਸ਼ਾ ਟਰੈਕਟਰ ਹੋਰ ਵਿਕਾਊ ਹੋਵੇ HARSHA T-25 ਦਾ, ਜ਼ਰੂਰ ਤੁਸੀਂ ਮੈਸੇਜ ਕਰ ਸਕਦੇ ਹੋ। ਹੋਰ ਜੀ, ਹੋਰ ਦੱਸੋ ਇਹਦੇ ਬਾਰੇ ਕੁਛ, ਇੰਜਨ ਉਂਜਨ ਬਾਰੇ।
ਇੰਜਨ ਠੀਕ ਹੈ ਜੀ, ਵਧੀਆ ਹੈ। ਤਿੰਨ ਵਾਰੀ ਬੋਰ ਹੀ ਕਰਾਇਆ ਬਸ, ਮੁੜ ਕੇ ਹੁਣ ਚੱਲੀ ਜਾਂਦਾ। ਲੋਡ ਤੇ ਲਾਉਂਦੇ ਨਹੀਂ ਜੀ। ਪਹਿਲਾਂ ਤਾਂ ਅਸੀਂ ਇਹਨੂੰ ਟਿਊਬਵੈੱਲ ਤੇ ਵੀ ਜੋੜਦੇ ਰਹੇ ਹਾਂ।
ਠੀਕ ਹੈ ਜੀ। ਠੀਕ, ਸਰਵਿਸ ਸੁਰਵਿਸ ਇਹਦੀ ਕਿੰਨੇ ਟਾਈਮ ਤੋਂ ਕਰਾ ਦਿੰਦੇ ਹੋ ਜੀ?
ਬਸ ਹੁਣ ਤੇ ਹਾੜੀ ਸਾਉਣੀ ਜਦੋਂ ਜੋੜਦੇ ਹਾਂ, ਸਰਵਿਸ ਕਰਾ ਦਿੰਦੇ ਹਾਂ।
ਹਾਂਜੀ, ਠੀਕ ਹੈ ਜੀ। ਹੁਣ ਹਨੂੰਮਾਨਗੜ੍ਹ ਲੈ ਕੇ ਜਾਂਦੇ ਹੋ, ਕੰਮ ਜਦੋਂ ਇਹਨੂੰ ਪੂਰੀ ਪੂਰਾ ਵਰਤੋਂ ਕਰਦੇ ਹੋ ਜੀ ਇਹਦੀ ਕੰਮ ਦੀ।
ਹਾਂਜੀ, ਪੂਰਾ ਵਰਤੋਂ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਵਾਸਤੇ ਸਮਾਂ ਕੱਢਿਆ। ਦਰਸ਼ਕੋ, ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਸਾਡੇ ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।